ਲੈਂਦੇ ਆ, ਊਂ ਨਹੀਂ ਲੈਂਦੇ ਹਰੇਕ ਹੀ।
ਠੀਕ ਆ, ਠੀਕ ਆ, ਠੀਕ ਆ। ਲਓ ਭਰਾ, ਸਨੱਖ ਪੁਣਾ ਤੋਰਾ ਹਲੇ ਲਾਉਣ ਲੱਗੀ ਕਰਮਾਂ ਵਾਲੀ। ਠੀਕ ਆ ਜੀ। ਲਓ ਜੀ, ਚੈੱਕ ਕਰ ਸਕਦੇ ਹੋ। ਲਓ ਜੀ, ਤੋਰਾ ਤਾਰਾ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਸੂਣ ਵਾਲੀ ਗਾਂ ਵਿਕਾਊ ਆ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਵੀਰੇ ਆਪਣਾ?
ਗੁਰਦੀਪ ਜੀ।
ਪਿੰਡ?
ਸਹਿਣਾ, ਬਰਨਾਲਾ।
ਜ਼ਿਲ੍ਹਾ? ਬੈੜ ਦੀ ਜਾਣਕਾਰੀ ਦਿਓ ਬਾਈ ਯਾਰ।
ਬੈੜ ਵੀਰੇ ਦਸ ਕੁ ਦਿਨਾਂ ਦੀ ਹੈਗੀ, ਕੱਚੀ ਹੈਗੀ।
ਹਾਂਜੀ।
ਤੇ ਪਹਿਲੇ ਸੂਏ ਤਾਂ ਤੇਰਾਂ ਕੁ ਲੀਟਰ ਦੁੱਧ ਦਿੱਤਾ ਵਾ, ਕੋਈ ਬਾਹਲਾ ਨਹੀਂ ਆਪਾਂ ਕਹਿੰਦੇ।
ਠੀਕ ਆ।
ਹੁਣ ਅਗਲੇ ਦੀ ਸੇਵਾ ਸੰਭਾਲ ਤੇ ਹੈਗਾ ਹਾਂ।
ਹਾਂਜੀ।
ਠੰਡੀ ਸੀਲ ਵਾਲਾ, ਭਾਵੇਂ ਗੱਭਣ ਦੀਆਂ ਧਾਰਾਂ ਮਾਰੀ ਚੱਲੇ, ਕੋਈ ਚੱਕਰ ਹੀ ਨਹੀਂ ਦੇ।
ਠੀਕ ਠੀਕ ਆ। ਦਸ ਦਿਨ ਬਾਕੀ ਆ।
ਹਾਂ,
ਤੇ ਸੂਆ ਕਿਵੇਂ?
ਸੂਆ ਦੂਜਾ ਰਹਿ ਨਾਲ।
ਹੁਣ ਦੂਜੇ ਸੂਆ ਨਾਲ।
ਹਾਂ
ਠੀਕ ਆ। ਤੇ ਖਿੱਚ ਕੇ ਬਾਈ ਯਾਰ ਸੌ ਦੋ ਸੌ ਹੀ ਛੱਡੀ ਜਮਾ ਰੇਟ, ਖਿੱਚ ਕੇ ਰੇਟ ਦੱਸ।
ਵੀਰੇ, ਇਹਦਾ ਅੱਜ ਤੱਕ ਕੱਚੀ ਕੱਚੀ ਦਾ ਰੇਟ ਆ ਜਿਹੜਾ ਉਹ ਅੱਜ ਵਾਲਾ ਆਪਾਂ ਦੱਸਾਂਗੇ, ਇਹਦਾ ਮੁੱਲ ਆ ਸੰਤਾਲੀ ਹਜ਼ਾਰ।
ਹਾਂ, ਦੇਣੀ ਕਿੰਨੇ ਦੀ ਯਾਰ?
ਬਾ ਪੰਤਾਲੀ ਚ ਛੋੜ ਛੱਪਾ ਕਰ ਦਿਆਂਗੇ ਯਾਰ।
ਪੰਤਾਲੀ ਦੇ ਦੇਗਾ?
ਹਾਂ,
ਠੀਕ ਆ। ਲੋ ਭਰਾ, ਚੈੱਕ ਕਰ ਸਕਦੇ ਹੋ ਸਨੱਖ ਪੁਣਾ।
ਬਾਹਲਾ ਨਹੀਂ ਹੋਣਾ।
ਠੀਕ ਆ ਜੀ, ਠੀਕ ਆ। ਲਓ ਜੀ, ਚੈੱਕ ਕਰ ਸਕਦੇ ਹੋ ਕੱਦ ਬੈੱਡ। ਤੋੜ ਦੋ ਭਰਾ। ਲੋ ਭਰਾ, ਹੁਣ
ਗੱਲ ਆਪਾਂ ਮੁੱਲ ਜਾਇਜ਼ ਕਰੇ ਸੀ, ਆਪਣੇ ਪਸ਼ੂ ਉਹਦੀ ਵਿਕ ਗਏ ਅੱਧੇ ਘੰਟੇ ਜੀ।
ਉਹਦੀ ਵੀ ਅੱਗੇ ਸੀ। ਠੀਕ ਆ। ਮੁੱਲ ਤਾਂ ਬਾਈ ਤੇਰੇ ਜਾਇਜ਼ ਹੀ ਹੁੰਦੇ ਆ, ਮੈਂ ਦੇਖਿਆ।
ਹੂੰ
ਤੇ ਤੋਕੜ ਕੱਪੜਾ ਹੁਣ ਬਾਈ ਮਿਲਦੀਆਂ ਨਹੀਂ, ਕੀ ਗੱਲ?
ਦਸ ਦਿਨਾਂ ਦੀ ਕੱਚੀ ਆ, ਪੂਰੀ ਵਧੀਆ ਬਣ ਤੋਕੜ ਗੱਭਣ ਬਾਈ ਕਣਕਿਆਂ ਨਿਕਲਦੀ, ਆਪਾਂ ਵਧੀਆ ਲੈਂਦੇ ਆ, ਊਂ ਨਹੀਂ ਲੈਂਦੇ ਹਰੇਕ ਹੀ।
ਠੀਕ ਆ, ਠੀਕ ਆ, ਠੀਕ ਆ। ਲੋ ਭਰਾ, ਸਨੱਖ ਪੁਣਾ ਤੋਰਾ ਹਲੇ ਲਾਉਣ ਲੱਗੀ ਕਰਮਾਂ ਵਾਲੀ। ਠੀਕ ਆ ਜੀ। ਲਓ ਜੀ, ਚੈੱਕ ਕਰ ਸਕਦੇ ਹੋ। ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਵੱਧ ਜਾਣਕਾਰੀ ਬਾਈ ਤੋਂ ਲੈਣਾ ਬਾਈ ਤੋਂ।
ਆ ਸਾਰੀਆਂ ਨੇ ਆਹ ਅਜਾ ਢਿੱਲਾਂ ਬਹੁਤ ਥੱਲੋਂ ਕੱਚੀ ਪਈ ਇਹਦਾ, ਕੱਢ ਕੇ ਸੂਈ ਜਾਂਦਾ।
ਹਾਂਜੀ, ਠੀਕ ਆ, ਕੱਚੀ ਪਈ ਆ। ਠੀਕ ਆ। ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਪਿੰਡ ਸਹਿਣਾ, ਦੁਬਾਰੇ ਤੋਂ ਫਿਰ ਦੱਸ ਰਹੇ ਹਾਂ ਤੁਹਾਨੂੰ। ਠੀਕ ਆ ਜੀ। ਜੇ ਕੋਈ ਕਮੀ ਪੇਸ਼ੀ ਆਪਣੀ ਵੀਡੀਓ 'ਚ ਕੋਈ ਲੱਗਦੀ ਹੈ ਤਾਂ ਦੱਸ ਦਿਆ ਕਰੋ। ਠੀਕ ਹੈ ਜੀ, ਕਿਉਂਕਿ ਆਪਾਂ ਬਾਹਲੇ ਪੜ੍ਹੇ ਲਿਖੇ ਤਾਂ ਹੈ ਨਹੀਂ, ਸਿੰਪਲ ਜਿਹੇ ਬੰਦੇ ਆ। ਠੀਕ ਹੈ ਜੀ, ਦੇਸੀ ਜੇ। ਤੇ ਬਾਈ ਨਾਲ ਜਰੂਰ ਕਨੈਕਟ ਕਰੋ ਭਰਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.